ਨਵ।
ਅ, ਨਵ ਜੀ, ਕੀ ਗੱਲ ਹੋਈ? ਤੁਹਾਡਾ ਜਿਹੜਾ ਹਮਲਾ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕਿੰਨੇ ਕਰਵਾਇਆ ਕੀਤਾ?
ਹਾਂ, ਲਾਡੀ ਡੱਡੂ ਨੇ, ਮੋਰਿੰਡੇ ਨੇ।
ਹੂੰ।
ਵੀਡੀਓ ਕਾਲ ਵੀਡੀਓ ਕਾਲ ਕਰਕੇ ਮਰਵਾਈਆਂ ਸੱਟਾਂ।
ਕਿੱਥੋਂ ਦੇ ਬੰਦੇ ਆ?
ਮਤਲਬ ਜੇਲ੍ਹ ਦੇ ਅੰਦਰ ਵੀਡੀਓ ਕਾਲ ਕਰਕੇ ਤੁਹਾਨੂੰ ਸੱਟਾਂ ਮਰਵਾਈਆਂ ਗਈਆਂ?
ਹਾਂਜੀ, ਬਠਿੰਡਾ ਜੇਲ੍ਹ ਤੋਂ।
ਸਭ ਬਠਿੰਡਾ ਜੇਲ੍ਹ ਚੋਂ ਵੀਡੀਓ ਕਾਲ ਕਰਕੇ ਇੱਥੇ?
ਹਾਂਜੀ।
ਤੁਸੀਂ ਇੱਥੇ ਅੰਮ੍ਰਿਤਸਰ ਪ੍ਰਤਾਪਪੁਰ ਜੇਲ੍ਹ ਸੀ?
ਹਾਂਜੀ।
ਤੇ ਕੌਣ ਬੰਦੇ ਸੀ ਜਿਹਨਾਂ ਸੱਟਾਂ ਮਾਰੀਆਂ?
ਕਾਲਾ ਚੰਚਲ ਅਤੇ ਘੰਨਾ।
ਕਿੰਨੇ ਜਾਣੇ ਸੀ ਸਾਰੇ?
ਦਸ ਜਣੇ।
ਤੇ
ਕਾਲਾ ਚੰਚਲ, ਘੰਨਾ, ਅਕਸ਼ੇ ਅਤੇ ਵਾਹਿਗੁਰੂ ਅਤੇ ਦੂਜਾ ਅਜੇ ਠਾਕੁਰ।
ਤੇ ਕਿਹੜੇ ਕਿਹੜੇ
ਕੀ ਕੀ ਕਾਰਨ ਸੀ, ਕੀ ਵਜ੍ਹਾ ਰੰਜਿਸ਼ ਕੀ ਰਹੀ ਹੈ?
ਜੈ ਕੁਸ਼ ਅਤੇ ਜਤਿਨ।
ਵਜ੍ਹਾ ਰੰਜਿਸ਼ ਕੀ ਰਹੀ ਹੈ?
ਸਰ, ਪਹਿਲਾਂ ਵੀ ਨਜਾਇਜ਼ ਪਰਚੇ ਕਰਾਏ ਲਾਡੀ ਡੱਡੂ ਨੇ।
ਤੇ ਕੀ ਲਾਡੀਆਂ ਨੂੰ ਕੀ ਕੰਮ ਕਰਦਾ ਹੈ?
ਸਮਗਲਰ ਆ ਸਰ।
ਅੱਛਾ, ਤੇ ਬਠਿੰਡੇ ਜੇਲ੍ਹ ਚ ਆ?
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਸਰ, ਪਰਚਾ ਦਿੱਤਾ ਜਾਵੇ ਉੱਤੇ ਲਾਡੀ ਦੇ ਅਤੇ ਮੋਰਿੰਡੇ ਦੇ।
ਤੁਹਾਡੇ ਤੇ ਕਿਹੜੇ ਹਥਿਆਰਾਂ ਨਾਲ ਵਾਰ ਕੀਤਾ ਗਿਆ?
ਸਰ, ਉਹਨਾਂ ਕੋਲ ਦਾਤਰ ਅਤੇ ਕਾਲੇ ਚੰਚਲ ਕੋਲ, ਘੰਨੇ ਕੋਲ ਪਿਸਟਲ ਵੀ ਹੈਗਾ।
ਜੇਲ੍ਹ ਦੇ ਅੰਦਰ ਪਿਸਟਲ ਹੈਗਾ ਸੀ ਉਹਨਾਂ ਕੋਲ?
ਹਾਂਜੀ, ਕਾਲੇ ਚੰਚਲ ਕੋਲ ਅਤੇ ਉਹਦੇ ਕੋਲ ਘੰਨੇ।
ਮੇਰਾ ਨਾਮ ਲਵਦੀਪ ਸਿੰਘ ਜੀ।
ਹਾਂਜੀ, ਇਹ ਲਵ ਜੀ, ਤੁਹਾਡੇ ਬ੍ਰਦਰ ਆ, ਜੇਲ੍ਹ 'ਚ ਅਟੈਕ ਹੋਇਆ ਕਿ ਕਿਸ ਕਾਰਨ ਹੋਇਆ ਤੇ ਕਿਹਨੇ ਕੀਤਾ?
ਲਵਦੀਪ ਸਿੰਘ। ਹਾਂਜੀ। ਇਹ ਕੱਲ੍ਹ ਸਾਨੂੰ ਫੋਨ ਆਇਆ ਸੀ ਵੀ ਇਸ ਤਰ੍ਹਾਂ ਤੁਹਾਡੇ ਬ ਤੁਹਾਡਾ ਵਾਰਿਸ ਆ ਉੱਥੇ ਜੇਲ੍ਹ 'ਚ ਹਮਲਾ ਹੋਇਆ, ਤੁਸੀਂ ਹੋਸਪਿਟਲ ਆ ਜਾਓ। ਅਸੀਂ ਆਏ ਹਾਂ ਅਤੇ ਹਾਲਤ ਇਹਦੀ ਬਹੁਤ ਗੰਭੀਰ ਸੀ। ਜਦੋਂ ਇਹ ਹੋਸ਼ 'ਚ ਆਇਆ ਤਾਂ ਇਹਦੇ ਕੋਲ ਪੁੱਛਿਆ, ਇਹਨੇ ਦਸ ਬੰ ਬਾਰਾਂ ਬੰਦਿਆਂ ਦੇ ਨਾਂ ਲਏ, ਜਿਹਦੇ ਵਿੱਚੋਂ ਮੇਨ ਇਹਨੇ ਲਾਡੀ ਡੱਡੂ ਦਾ ਨਾਂ ਲਿਆ, ਨਾਲ ਮੋਰਿੰਡੇ ਦਾ ਲਿਆ ਅਤੇ ਇਹਨੂੰ ਨਸ਼ਾ ਵੇਚਣ ਲਈ ਉਹ ਕਹਿੰਦੇ ਆ ਅਤੇ ਮਨ੍ਹਾ ਕਰਦਾ ਵਾ। ਉਸ ਪੱਖੋਂ ਇਹ 'ਤੇ ਖੁੰਦਕਬਾਜ਼ੀ ਕੱਢ ਕੇ ਇਹਨਾਂ ਨੇ ਜੇਲ੍ਹ 'ਚ ਸੱਟਾਂ ਮਰਾਈਆਂ ਇਹਦੇ।
ਉਹ ਜੇਲ੍ਹ ਦੇ ਵਿੱਚ ਨਸ਼ਾ ਵੇਚਣ ਲਈ ਕਿਹਾ ਜਾ ਰਿਹਾ ਉਹਨੂੰ?
ਹਾਂਜੀ ਹਾਂਜੀ।
ਅੱਛਾ, ਤੇ ਇਹ ਮਨਾ ਕਰਨ ਤੇ ਉਹਨਾਂ ਅਟੈਕ ਕੀਤੇ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਪ੍ਰਸ਼ਾਸਨ ਅੱਗੇ ਇਹੋ ਕਾਰਵਾਈ ਕਰਦੇ, ਉਹਨਾਂ 'ਤੇ ਪਰਚਾ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਕਿਸ ਕੇਸ ਦੇ ਵਿੱਚ ਹੈਗਾ ਸੀ?
ਹਾਂਜੀ।
ਇਹ ਵੀ ਜੇਲ੍ਹ 'ਚ ਸੀ?
ਹਾਂਜੀ ਹਾਂਜੀ, ਇਹ ਵੀ ਲੜਾਈ ਝਗੜੇ ਦੇ।
ਰਿਸ਼ਭ ਸਿੰਘ।
ਰਿਸ਼ਮ ਜੀ, ਆਹ ਜਿਹੜਾ ਮੁੰਡੇ ਤੇ ਹਮਲਾ ਹੋਇਆ ਵਾ, ਇਹ ਕੀ ਕਾਰਨ ਸੀ, ਕਿੱਦਾਂ ਹੋਇਆ?
ਜੀ, ਇਹ ਤੇ ਉਹ ਸਾਡੀ ਐਮਰਜੈਂਸੀ ਡਿਊਟੀ ਲੱਗੀ ਵੀ ਵੀ ਕੋਈ ਝਗੜਾ ਵਗੈਰਾ ਹੋ ਗਿਆ ਅੰਦਰ ਅਤੇ ਬਸ ਫਿਰ ਆਪਾਂ ਤਾਂ ਐਮਰਜੈਂਸੀ ਲੈ ਕੇ ਆ ਗਏ।
ਹੂੰ।
ਇਹ ਕਿਸ ਦਿਨ ਦੀ ਗੱਲ ਹੈ ਜੀ?
ਜੀ, ਇਹ ਦੋ ਤਰੀਕ ਦੀ।
ਲੱਗਦਾ ਨਹੀਂ ਕਿ ਜੇਲ੍ਹ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ ਕਿ ਐਦਾਂ ਕਿਸੇ ਤੇ ਹਮਲਾ ਹੋ ਜਾਣਾ ਜੇਲ੍ਹ ਦੇ ਵਿੱਚ?
ਇਹ ਤਾਂ ਜੀ ਹੁਣ ਉੱਚ ਅਧਿਕਾਰੀ ਦੱਸਣਗੇ ਜੀ, ਉੱਚ ਅਧਿਕਾਰੀ ਦੱਸ ਸਕਦੇ
ਹੂੰ।
ਨਹੀਂ, ਜਿਹੜੇ ਅੰਦਰ ਉਹਨਾਂ ਕੋਲ ਹਥਿਆਰ ਪਹੁੰਚੇ, ਜਿਹੜੇ ਵੈਪਨ ਉਹਨਾਂ ਨੇ ਵਰਤੇ ਆ, ਦਾਤਰ ਦੂਤਰ, ਉਹ ਅੰਦਰ ਕਿਵੇਂ ਪਹੁੰਚੇ?
ਜੀ। ਇਹ ਤਾਂ ਨਹੀਂ ਜੀ, ਉਹ ਮੈਂ ਤਾਂ ਜੀ ਉਦੋਂ ਮੌਕੇ 'ਤੇ ਮੌਜੂਦ ਨਹੀਂ ਸੀਗਾ ਅਤੇ ਇਹ ਸਾਡੇ ਅਫਸਰ ਸਾਹਿਬਾਨ ਹੀ ਦੱਸਣਗੇ।
ਅੱਛਾ, ਤੇ ਹੁਣ ਕੀ ਕਾਰਵਾਈ ਅਮਲ ਚ ਲਿਆਂਦੀ ਆ ਰਹੀ ਹੈ?
ਹੁਣ ਜੀ ਪੇਸ਼ੈਂਟ ਨੂੰ ਦਾਖਲ ਕਰਾ ਤਾ ਆਪਾਂ ਇੱਥੇ।
ਇਹਦੇ ਬਿਆਨਾਂ ਤੇ ਕੋਈ ਕਾਰਵਾਈ ਹੋਏਗੀ?
ਹਾਂਜੀ, ਹੋਏਗੀ ਜੋ ਵੀ ਹੋਈ।
ਇਹ ਕਿਸੇ ਲਾਡੀ ਟੰਡੂ ਦਾ ਨਾਂ ਲੈ ਰਿਹਾ ਜਿਹੜਾ ਸਮਗਲਰ ਜਿਹਨੇ ਇੱਥੇ ਹਮਲਾ ਕਰਾਇਆ ਵਾ।
ਇਸ ਬਾਰੇ ਨਹੀਂ ਜੀ ਕੁਛ ਪਤਾ, ਇਹ ਤਾਂ ਤੁਹਾਨੂੰ ਉੱਚ ਉੱਚ ਅਧਿਕਾਰੀਆਂ ਨੂੰ ਪਤਾ ਜੀ।
ਜੇਲ੍ਹ ਦੇ ਅੰਦਰ ਝਗੜਾ ਹੋਇਆ ਜੀ, ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ ਤੇ ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ। ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਜੀ।
ਸਰ, ਮਰੀਜ਼ ਕਹਿੰਦੇ ਕੱਲ੍ਹ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੁਸੀਂ ਅੱਜ ਆਈ ਹੈ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਹਾਂ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ ਨਹੀਂ ਜੇ ਅਸੀਂ ਲੈ- ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਏ?
ਨਹੀਂ, ਪਰਿਵਾਰਿਕ ਮੈਂਬਰ ਪਰਿਵਾਰਿਕ ਮੈਂਬਰ ਕਹਿ ਰਿਹਾ ਨਾ ਵੀ
ਆਪੇ ਪਹੁੰਚ ਗਏ।
ਸਰ, ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਵੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਅ, ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਥੋਂ ਰੈਫਰ ਕੀਤਾ ਜਾ ਰਿਹਾ ਹੈਗਾ।
ਮੈਨੂੰ ਇਹ ਦੱਸਿਆ ਨਹੀਂ, ਮੈਂ ਕਰਨ ਡਿਆ ਕਨਫਰਮ, ਹੋ ਸਕਦਾ ਰੈਫਰ ਕਰ ਦੇਣ ਜੀ।
ਇਹ ਜਿਹੜੀ ਸੱਟ ਲੱਗੀ ਹੈ ਜੀ, ਕਿਹੜੇ ਕਿਹੜੇ ਹਥਿਆਰਾਂ ਨਾਲ ਅਹ, ਸੱਟ ਜਿਹੜੇ ਮਾਰਿਆ ਗਿਆ ਹੈਗਾ?
ਪਤਾ ਨਹੀਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ।